ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਦੇ ਵਿੱਚੋਂ ਕਲਕੀ ਅਵਤਾਰ ਵਿਸ਼ਨੂੰ ਦੇ ਚੌਵੀਵੇਂ ਅਵਤਾਰ ਨੂੰ ਸਾਧ ਸੰਗਤ ਜੀ ਉਹਨਾਂ ਦੇ ਆਗਮਨ ਤੋਂ ਪਹਿਲਾਂ ਇਸ ਧਰਤੀ ਦੇ ਉੱਪਰ ਕਲਯੁਗ ਕਿਵੇਂ ਚੱਲ ਰਿਹਾ ਹੈ, ਕਿਵੇਂ ਇਸ ਧਰਤੀ ਦੇ ਉੱਪਰ ਪਾਪ ਚੱਲ ਰਹੇ ਹਨ, ਜਿਸ ਦਾ ਆਪ ਸਭ ਸੰਗਤ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸਰਵਣ ਕਰ ਰਹੇ ਹੋ ਅਤੇ ਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਲੱਗ ਕੇ ਆਪਣਾ ਜੀਵਨ ਸਵਾਰ ਰਹੇ ਹੋ। ਆਓ ਗੁਰੂ ਕੇ ਪਿਆਰਿਓ, ਕਥਾ ਦਾ ਆਰੰਭ ਹੋਣ ਜਾ ਰਿਹਾ ਹੈ। ਮਨੋਬਿਰਤੀਆਂ ਨੂੰ ਇਕਾਗਰ ਚਿੱਤ ਕਰਕੇ ਸਰਵਣ ਕਰਨਾ ਕਰੀਏ। ਕਿ ਉਲੰਗ ਧਰਮ ਕਰਮਣੋ ਅਧਰਮ ਧਰਮ ਵਿਆਪ ਹੈ। ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਧਰਮ ਕਰਮ ਨੂੰ ਉਲੰਘ ਕੇ ਅਧਰਮ ਦੇ ਧਰਮ ਵਿੱਚ ਰੁਚੀ ਲੈਣਗੇ। ਕਹਿਣ ਤੋਂ ਭਾਵ ਹੈ ਕਿ ਜੋ ਧਰਮ ਕਰਮ ਹੋਣਗੇ, ਅਸਲੀਅਤ ਦੇ ਵਿੱਚ ਸਾਧ ਸੰਗਤ ਜੀ ਉਹ ਅਸਲੀ ਧਰਮ ਹੋਵੇਗਾ, ਉਸ ਨੂੰ ਸਭ ਜੱਗ ਤਿਆਗ ਦੇਵੇਗਾ। ਕਿਉਂਕਿ ਜਦੋਂ ਪਾਪਾਂ ਦੇ ਵੱਲ ਧਿਆਨ ਹੋ ਜਾਵੇਗਾ ਤਾਂ ਧਰਮ ਦੀ ਗੱਲ ਕਿਤੇ ਵੀ ਨਹੀਂ ਚੱਲੇਗੀ, ਜਿਸ ਦੇ ਕਾਰਨ ਸਾਰੇ ਹੀ ਧਰ ਅਧਰਮ ਨੂੰ, ਅਧਰਮ ਤੋਂ ਭਾਵ ਹੈ ਕਿ ਜੋ ਧਰਮ ਦੇ ਉਲਟ ਕਾਰਜ ਹੋਣਗੇ, ਜੋ ਇਸ ਦੁਨੀਆ ਦੇ ਉੱਪਰ ਪਾਪਾਂ ਦੇ ਭਰੇ ਹੋਏ ਕਾਰਜ ਹੋਣਗੇ ਅਤੇ ਗਲਤ ਕਰਮ ਯਾਨੀ ਕਿ ਕੁਕਰਮ ਹੋਣਗੇ ਅਤੇ ਪਖੰਡਵਾਦ ਹੋਵੇਗਾ, ਉਸ ਨੂੰ ਹੀ ਇਹ ਜੋ ਜੱਗ ਹੈ, ਇਹ ਜੋ ਕਾਇਨਾਤ ਹੈ, ਉਸ ਨੂੰ ਹੀ ਧਰਮ ਵਿੱਚ ਬਦਲਣ ਲੱਗ ਜਾਵੇਗੀ, ਉਸ ਨੂੰ ਧਰਮ ਸਮਝਣ ਲੱਗ ਜਾਵੇਗੀ ਅਤੇ ਉਸ ਦੇ ਵਿੱਚ ਰੁਚੀ ਰੱਖਣ ਲੱਗ ਜਾਵੇਗੀ। ਅਸਲੀਅਤ ਦੇ ਵਿੱਚ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਨਾਮ ਸਿਮਰਨ ਨਹੀਂ ਕਰੇਗੀ। ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸੁ ਤਿਆਗ ਜਗ ਜਾਪਣੋ ਅਜੋਗ ਜਾਪ ਜਾਪ ਹੈ। ਜੱਗ ਦੇ ਜਾਪ ਨੂੰ ਤਿਆਗ ਕੇ ਅਜੋਗ ਜਾਪ ਨੂੰ ਜਪਣਗੇ। ਸਾਧ ਸੰਗਤ ਜੀ, ਜੋ ਇੱਕ ਅਕਾਲ ਪੁਰਖ ਦੇ ਦੁਆਰਾ ਸਾਨੂੰ ਗੁਰਬਾਣੀ ਦੱਸੀ ਗਈ ਹੈ, ਸਾਨੂੰ ਸਿੱਖਿਆ ਮਿਲੀ ਹੈ, ਸਾਨੂੰ ਉਪਦੇਸ਼ ਮਿਲਿਆ ਹੈ, ਉਸ ਨੂੰ ਤਿਆਗ ਕੇ, ਉਸ ਨੂੰ ਛੱਡ ਕੇ ਅਯੋਗ ਜਾਪ, ਜੋ ਯੋਗ ਨਹੀਂ ਹੋਵੇਗਾ, ਜਿਸ ਨੂੰ ਮਾਨਤਾ ਨਹੀਂ ਮਿਲੀ ਹੋਵੇਗੀ, ਉਹ ਜਾਪ ਨੂੰ ਜਪਣਗੇ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ, ਜੋ ਤੰਤਰ ਮੰਤਰ ਹਨ, ਜੋ ਪਖੰਡਵਾਦ ਹੈ, ਉਸ ਦੇ ਵਿੱਚ ਹੀ ਫਸੇ ਰਹਿਣਗੇ, ਗਲਤਾਨ ਹੋ ਜਾਣਗੇ, ਜਿਸ ਦੇ ਨਾਲ ਪਾਪ ਕਰਨਗੇ ਅਤੇ ਇਸ ਧਰਤੀ ਦੇ ਉੱਪਰ ਪਾਪ ਹੋਰ ਵੀ ਵੱਧਦੇ ਨਜ਼ਰ ਆਉਣਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਉਹ ਧਰਮ ਕਰਮਨ ਭਇਓ ਅਧਰਮ ਕਰਮ ਨਿਰਭ੍ਰਮਮ। ਚੰਗੇ ਧਰਮ ਦੇ ਜੋ ਕਰਮ ਦੀ ਥਾਂ ਤੇ ਅਧਰਮ ਵਾਲੇ ਕਰਮ ਹੋਣਗੇ, ਉਹ ਭਰਮ ਮੁਕਤ ਹੋ ਕੇ ਕਰਨਗੇ। ਨਿਰਭਮਮ ਭਰਮਮ ਦਾ ਅਰਥ ਹੈ ਸਾਧ ਸੰਗਤ ਜੀ, ਭਰਮ ਤੋਂ ਮੁਕਤ ਹੋ ਗਏ, ਉਹਨਾਂ ਦਾ ਡਰ ਲੱਥ ਜਾਵੇਗਾ ਅਤੇ ਜੋ ਅਧਰਮ ਦੇ ਕਾਰਜ ਹਨ ਉਹ ਬਿਨਾਂ ਡਰ ਤੇ ਨਿਰਭੈ ਹੋ ਕੇ ਕਰਨਗੇ। ਅਤੇ ਜੋ ਧਰਮ ਦੇ ਕਾਰਜ ਹਨ, ਅਸਲ ਧਰਮ ਦੇ ਸਾਧ ਸੰਗਤ ਜੀ, ਜੋ ਗੁਰੂ ਮਹਾਰਾਜ ਜੀ ਦੇ ਦੁਆਰਾ ਦੱਸੇ ਉਪਦੇਸ਼ ਅਤੇ ਕਾਰਜ ਹਨ, ਉਹਨਾਂ ਨੂੰ ਕਰਨ ਤੋਂ ਗੁਰੇਜ਼ ਕਰਨਗੇ। ਅਤੇ ਜੋ ਫੋਕਟ ਦੇ ਕਰਮ ਹਨ, ਵਿਅਰਥ ਕਰਮ ਹਨ, ਜਿਨ੍ਹਾਂ ਦਾ ਕੋਈ ਫਲ ਨਹੀਂ, ਉਸ ਦੇ ਵਿੱਚ ਰੁਚੀ ਰੱਖਣਗੇ। ਆਪਣੇ ਹੀ ਸਾਧ ਸੰਗਤ ਜੀ ਮਨੋਕਾਮਨਾ ਨੂੰ ਪੂਰੀਆਂ ਕਰਨ ਦੇ ਲਈ, ਆਪਣੀ ਹੀ ਇੱਛਾ ਨੂੰ ਪੂਰੀ ਕਰਨ ਦੇ ਲਈ, ਆਪਣੇ ਆਪ ਨੂੰ ਖੁਸ਼ ਕਰਨ ਦੇ ਲਈ ਵਿਅਰਥ ਕਾਰਜ ਵੀ ਕਰਨਗੇ। ਇਸ ਤੋਂ ਅਗਾਹ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਸੋ ਸਾਧ ਸੰਕਰਤਨ ਚੇਤਨ ਅਸਾਧ ਨਿਰਭਯੰ ਡੁਲਨ। ਸਾਧ ਲੋਕ ਜੋ ਹਨ, ਜੋ ਸਾਧਨਾ ਕਰਨਗੇ, ਜੋ ਤਪੱਸਿਆ ਕਰਨਗੇ, ਚਿੱਤ ਵਿੱਚ ਸ਼ੰਕਾਵਾਨ ਹੋਣਗੇ। ਸਾਧ ਸੰਗਤ ਜੀ, ਜੋ ਸਾਧੂ ਸਾਧਨਾ ਕਰਨਗੇ, ਤਪੱਸਿਆ ਕਰਨਗੇ, ਉਹਨਾਂ ਦੇ ਚਿੱਤ ਦੇ ਵਿੱਚ, ਉਹਨਾਂ ਦੇ ਹਿਰਦੇ ਵਿੱਚ ਸ਼ੰਕਾ ਚੱਲੇਗੀ ਨਾਲ ਦੀ ਨਾਲ ਕਿ ਕੀ ਪਤਾ ਸਾਨੂੰ ਪਰਮਾਤਮਾ ਮਿਲੇਗਾ ਜਾਂ ਨਹੀਂ, ਕੀ ਪਤਾ ਸਾਨੂੰ ਉਸ ਦਾ ਮਾਰਗ ਮਿਲੇਗਾ ਨਹੀਂ, ਅਸਲ ਰਾਹ ਮਿਲੇਗਾ ਜਾਂ ਨਹੀਂ ਮਿਲੇਗਾ। ਜਾਂ ਉਹਨਾਂ ਦੇ ਵਿੱਚ ਸ਼ੰਕਾ ਹੋਵੇਗੀ ਕਿ ਕਦੋਂ ਤੱਕ ਸਾਨੂੰ ਤਪੱਸਿਆ ਕਰਨੀ ਪਵੇਗੀ, ਕਦੋਂ ਤੱਕ ਸਾਨੂੰ ਸਾਧਨਾ ਕਰਨੀ ਪਵੇਗੀ। ਸਾਧ ਸੰਗਤ ਜੀ, ਜਿੱਥੇ ਸ਼ੰਕਾ ਪੈਦਾ ਹੋ ਜਾਵੇ, ਉੱਥੇ ਉਸ ਪਰਮਾਤਮਾ ਦੇ ਨਾਲ ਸਾਡੇ ਹਿਰਦੇ ਵੱਲੋਂ, ਸਾਡੇ ਦਿਲ ਤੋਂ ਪਿਆਰ ਨਹੀਂ ਪੈਂਦਾ। ਹਲਕੀ ਉੱਤੋਂ ਉੱਤੋਂ ਹੀ ਅਸੀਂ ਨਾਮ ਦਾ ਜਾਪ ਕਰਦੇ ਹਾਂ। ਜੋ ਅਸਾਧ ਲੋਕ ਹੋਣਗੇ, ਜੋ ਸਾਧ ਨਹੀਂ ਹੋਣਗੇ, ਅਸਾਧ ਤੋਂ ਭਾਵ ਹੈ ਕਿ ਜੋ ਨੀਚ ਕਰਮ ਕਰਨ ਵਾਲੇ ਅਸਾਧ ਲੋਕ ਹੋਣਗੇ, ਉਹ ਨਿਰਭੈ ਹੋ ਕੇ, ਉਹਨਾਂ ਨੂੰ ਸਾਰੇ ਡਰ ਲੱਥ ਜਾਣਗੇ, ਉਹ ਨਿਰਭੈ ਹੋ ਕੇ ਫਿਰਨਗੇ, ਨਿਰਭੈ ਹੋ ਕੇ ਦੁਨੀਆ ਦੇ ਵਿੱਚ ਵਿਚਰਨਗੇ ਅਤੇ ਪਾਪ ਕਰਨਗੇ। ਇਹੀ ਉਹਨਾਂ ਦੀ ਪਾਪਾਂ ਵਾਲੀ ਹੀ ਕਿਰਤ ਕਮਾਈ ਸਾਧ ਸੰਗਤ ਜੀ ਹੋਵੇਗੀ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਅਧਰਮ ਕਰਮਣੋ ਕ੍ਰਿਤੰ ਸੋ ਧਰਮ ਕਰਮਣੋ ਤਜੰ। ਅਧਰਮ ਦੇ ਕਰਮ ਕਰਨਗੇ। ਸਾਧ ਸੰਗਤ ਜੀ, ਜਿਵੇਂ ਦਾਸ ਨੇ ਆਪ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੋ ਕੰਮ ਕਰਨ ਦੇ ਲਾਇਕ ਨਹੀਂ ਹੋਣਗੇ, ਜੋ ਨਿਸਫਲ ਹੋਣਗੇ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਹੋਵੇਗਾ, ਜੋ ਕਿਸੇ ਵੀ ਧਰਮ ਦੇ ਵਿੱਚ ਨਹੀਂ ਆਉਣਗੇ, ਪਖੰਡਵਾਦ ਹੋਵੇਗਾ, ਉਹ ਕਰਨਗੇ ਅਤੇ ਧਰਮ ਕਰਮ ਨੂੰ ਛੱਡ ਦੇਣਗੇ।
ਸਾਧ ਸੰਗਤ ਜੀ, ਆਪਾਂ ਦੇਖਦੇ ਹੀ ਹਾਂ ਕਿ ਕਿਵੇਂ ਅੱਜ ਕੱਲ੍ਹ ਲੋਕ ਪੂਜਾ ਕਰਦੇ ਨੇ, ਹਵਨ ਕਰਵਾਉਂਦੇ ਨੇ, ਬਹੁਤ ਕੁਝ ਚੱਲ ਰਿਹਾ ਹੈ, ਪਰ ਕਦੀ ਆਪ ਇਕੱਲਿਆਂ ਬੈਠ ਕੇ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਗੱਲ ਕਰਨ ਨੂੰ ਕਿਸੇ ਦਾ ਵੀ ਦਿਲ ਨਹੀਂ ਕਰਦਾ। ਕਹਿਣ ਤੋਂ ਭਾਵ ਕਿ ਨਾਮ ਬਾਣੀ ਪੜ੍ਹਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈ। ਜੇ ਬਾਣੀ ਪੜ੍ਹੀ ਵੀ ਜਾਂਦੀ ਹੈ, ਪਾਠ ਕੀਤਾ ਵੀ ਜਾਂਦਾ ਹੈ, ਪਰਮਾਤਮਾ ਵਾਹਿਗੁਰੂ ਦਾ ਨਾਮ ਜਪਿਆ ਵੀ ਜਾਂਦਾ ਹੈ, ਤੇ ਮਨ ਦੇ ਵਿੱਚ ਕੋਈ ਨਾ ਕੋਈ ਇੱਛਾ ਰੱਖ ਕੇ, ਕੋਈ ਨਾ ਕੋਈ ਵਾਸਨਾ ਰੱਖ ਕੇ ਕੀਤਾ ਜਾਂਦਾ ਹੈ, ਜੋ ਕਿ ਸਾਧ ਸੰਗਤ ਜੀ ਵਿਅਰਥ ਹੈ, ਜੋ ਕਿ ਸਾਨੂੰ ਕਦੇ ਵੀ ਮੁਕਤ ਨਹੀਂ ਕਰ ਸਕਦਾ, ਕਦੇ ਵੀ ਸਾਨੂੰ ਤਾਰ ਨਹੀਂ ਸਕਦਾ। ਇਹੋ ਜਿਹੇ ਕੰਮ ਕਰਨੇ ਸਾਧ ਸੰਗਤ ਜੀ ਛੱਡ ਦੇਣੇ ਚਾਹੀਦੇ ਹਨ। ਇਸ ਤੋਂ ਅੱਗੇ ਸਾਧ ਸੰਗਤ ਜੀ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਪਰਹਰਖ ਬਰਖਣ ਧਨਨ ਨਾ ਕਰਖ ਸਰਬਤੋ ਨਿਰਪਮ। ਸਾਧ ਸੰਗਤ ਜੀ, ਸ਼ਬਦ ਬਹੁਤ ਹੀ ਮਹਿੰਗੇ ਹਨ ਜੋ ਗੁਰੂ ਮਹਾਰਾਜ ਜੀ ਨੇ ਉਚਾਰਨ ਕੀਤੇ ਹਨ। ਇਸ ਨੂੰ ਪੜ੍ਹਦਿਆਂ ਦਾਸ ਦੇ ਵੱਲੋਂ ਕਈ ਵਾਰ ਕੋਈ ਗਲਤੀ ਵੀ ਹੋ ਸਕਦੀ ਹੈ, ਆਪ ਸਾਧ ਸੰਗਤ ਬਖਸ਼ ਲੈਣਾ। ਦੁਬਾਰਾ ਸਾਧ ਸੰਗਤ ਜੀ ਇਕਾਗਰ ਚਿੱਤ ਹੋ ਕੇ ਸਰਵਣ ਕਰੋ। ਪ੍ਰਹਰਖ ਬਰਖਣੰ ਧਨਨ ਨਾ ਕਰਖ ਸਰਬਤੋ ਨਿਰਪਮ। ਰਾਜੇ ਖੁਸ਼ੀ ਨਾਲ ਧਨ ਦੀ ਵਰਖਾ ਨਹੀਂ ਕਰਨਗੇ। ਖੁਸ਼ੀ ਨਾਲ ਧਨ ਦੀ ਵਰਖਾ ਕਹਿਣ ਤੋਂ ਭਾਵ ਹੈ ਕਿ ਆਪਣੀ ਸਾਧ ਸੰਗਤ ਜੀ ਪ੍ਰਜਾ ਦੇ ਉੱਪਰ ਦਇਆ ਨਹੀਂ ਕਰਨਗੇ। ਸਾਧ ਸੰਗਤ ਜੀ, ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਸਾਨੂੰ ਦੂਰ ਜਾਣ ਦੀ ਲੋੜ ਨਹੀਂ ਹੈ ਜਾਂ ਹੀ ਉਡੀਕਣ ਦੀ ਲੋੜ ਹੈ। ਜਿਵੇਂ ਪੰਜਾਬ ਦੇ ਵਿੱਚ ਸਾਧ ਸੰਗਤ ਜੀ ਹਾਲਾਤ ਬਣੇ ਹੋਏ ਹਨ ਹੜ੍ਹ ਦੇ, ਕਾਫੀ ਪਾਣੀ ਕਈ ਇਲਾਕਿਆਂ ਦੇ ਵਿੱਚ ਆ ਚੁੱਕਾ ਹੈ। ਉਸ ਦੇ ਉੱਪਰ ਸਰਕਾਰ ਨੂੰ ਚਾਹੀਦਾ ਸੀ, ਜੋ ਇਸ ਦੇਸ਼ ਦਾ ਰਾਜਾ ਹੈ ਉਸ ਨੂੰ ਚਾਹੀਦਾ ਸੀ ਕਿ ਆਪਣੀ ਪ੍ਰਜਾ ਦੇ ਉੱਪਰ ਦਇਆ ਕਰਨ, ਪ੍ਰਜਾ ਦੇ ਨਾਲ ਖੜਨ, ਉਸ ਦਾ ਸਾਥ ਦੇਣ। ਪਰ ਉਸ ਤੋਂ ਉਲਟ ਸਾਧ ਸੰਗਤ ਜੀ ਉਸ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ, ਪ੍ਰਜਾ ਤੋਂ ਖੋਹਿਆ ਜਾ ਰਿਹਾ ਹੈ, ਖਿੱਚਿਆ ਜਾ ਰਿਹਾ ਹੈ। ਕਹਿਣ ਤੋਂ ਭਾਵ ਹੈ ਕਿ ਜਿਵੇਂ ਸਾਧ ਸੰਗਤ ਜੀ ਟੈਕਸ ਜਾਂ ਆਪਾਂ ਕਹਿ ਲਈਏ ਕਿ ਕਰ ਹਰੇਕ ਚੀਜ਼ ਦੇ ਉੱਪਰ ਲੱਗ ਰਿਹਾ ਹੈ। ਸਰਕਾਰ ਸਾਡੇ ਤੋਂ ਟੈਕਸ ਦੇ ਰਹੀ ਹੈ, ਪਰ ਜਦੋਂ ਸਾਡੀ ਮਦਦ ਕਰਨ ਦੀ ਜ਼ਰੂਰਤ ਹੈ ਉਸ ਵੇਲੇ ਸਰਕਾਰ ਸਾਡੇ ਨਾਲ ਕਿਤੇ ਵੀ ਖੜੀ ਹੋਈ ਦਿਖਾਈ ਨਹੀਂ ਦਿੰਦੀ ਹੈ। ਸਰਕਾਰ ਹੀ ਇਸ ਵਕਤ ਰਾਜਾ ਹੈ, ਅਸੀਂ ਜੋ ਆਮ ਲੋਕ ਹਾਂ ਸਾਧ ਸੰਗਤ ਜੀ ਉਹ ਪ੍ਰਜਾ ਹਨ। ਜਦੋਂ ਸਾਧ ਸੰਗਤ ਜੀ ਰਾਜਾ ਹੀ ਏਡੇ ਵੱਡੇ ਪਾਪ ਕਰਦਾ ਹੋਵੇ ਤਾਂ ਪ੍ਰਜਾ ਦਾ ਕੀ ਹਾਲ ਹੋਵੇਗਾ। ਇਸ ਤੋਂ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਅਕੱਜ ਕੱਜਣੋ ਕ੍ਰਿਤਨ ਨਿਰਲੱਜ ਸਰਬਤੋਂ ਫਿਰਨ। ਨਾ ਲੁਕਾਉਣ ਵਾਲੇ ਕਰਮਾਂ ਨੂੰ ਲੁਕਾਉਣਗੇ ਅਤੇ ਸਾਰਿਆਂ ਵਿੱਚ ਨਿਰਲੱਜ ਹੋ ਕੇ ਫਿਰਨਗੇ।
ਸਾਧ ਸੰਗਤ ਜੀ, ਜੋ ਕਰਮ ਜੋ ਕੰਮ ਲੁਕਾਉਣ ਵਾਲੇ ਨਹੀਂ ਹੋਣਗੇ, ਉਹਨਾਂ ਨੂੰ ਲੁਕਾਉਣਗੇ ਅਤੇ ਸਾਰਿਆਂ ਵਿੱਚ ਨਿਰਲੱਜ ਹੋ ਕੇ, ਬੇਸ਼ਰਮ ਹੋ ਕੇ ਫਿਰਨਗੇ। ਸਾਧ ਸੰਗਤ ਜੀ, ਕਈ ਇਹੋ ਜਿਹੇ ਆਪਾਂ ਦੇਖਦੇ ਹਾਂ, ਜਾਂ ਆਪਾਂ ਰਾਜਾ ਲੈ ਲਈਏ ਜਾਂ ਆਪਾਂ ਵੱਡੇ ਵੱਡੇ ਲੀਡਰ ਜਾਂ ਕਿੰਨੇ ਵੀ ਅਹੁਦਿਆਂ 'ਤੇ ਪਹੁੰਚੇ ਹੋਏ ਲੋਕ ਸਾਧ ਸੰਗਤ ਜੀ, ਜੋ ਕਈ ਕਈ ਕੁਕਰਮ ਕਰਦੇ ਹਨ, ਕਈ ਰਾਤਾਂ ਅਸ਼ਲੀਲਤਾ ਦੇ ਵਿੱਚ ਕੱਢਦੇ ਹਨ, ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਹਨ, ਪਰ ਜਦੋਂ ਆਮ ਲੋਕਾਂ ਦੇ ਵਿਚਰਨਾ ਹੁੰਦਾ ਹੈ ਤਾਂ ਬੜੇ ਹੀ ਸਾਦੇ ਕੱਪੜੇ ਪਾ ਕੇ, ਸਾਧਾਂ ਵਾਲਾ ਬਾਣਾ ਪਾ ਕੇ, ਬੜੇ ਹੀ ਤਿਆਰ ਹੋ ਕੇ, ਜਿਵੇਂ ਕਾਫੀ ਸ਼ਰੀਫ ਹੁੰਦੇ ਹੋਣ, ਜਿਵੇਂ ਕਿ ਸਾਧ ਸੰਗਤ ਜੀ ਦੁੱਧ ਦੇ ਧੋਤੇ ਹੋਣ, ਇਵੇਂ ਬਣ ਕੇ ਆਮ ਜਨਤਾ ਦੇ ਵਿੱਚ ਵਿਚਰਨਗੇ, ਪਰ ਉਹਨਾਂ ਦੇ ਮਨ ਦੇ ਅੰਦਰ ਗੰਦ ਹੀ ਭਰਿਆ ਹੋਵੇਗਾ ਤੇ ਕਰਮ ਵੀ ਸਾਧ ਸੰਗਤ ਜੀ ਉਹਨਾਂ ਦੇ ਪਾਪਾਂ ਵਾਲੇ ਹੀ ਹੋਣਗੇ। ਪਰ ਉਹ ਇਸ ਜਨਤਾ ਦੇ ਵਿੱਚ ਨਿਰਲੱਜ ਹੋ ਕੇ ਫਿਰਨਗੇ, ਬੇਸ਼ਰਮ ਹੋ ਕੇ ਫਿਰਨਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਅਨਰਥ ਵਰਤਿਤੰ ਭੁਵੰ ਨਾ ਅਰਥ ਕਥਨ ਨਰੰ। ਧਰਤੀ ਉੱਤੇ ਅਨਰਥ ਵਾਪਰ ਜਾਏਗਾ ਅਤੇ ਪੁਰਸ਼ ਕੰਮ ਦੀ ਕੋਈ ਗੱਲ ਹੀ ਨਹੀਂ ਕਰੇਗਾ। ਅਨਰਥ ਦਾ ਅਰਥ ਸਾਧ ਸੰਗਤ ਜੀ ਬੇਅਰਥ ਕੰਮ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਬੇਫਜ਼ੂਲ ਬੇਅਰਥ ਕੰਮਾਂ ਦੇ ਉੱਪਰ ਕਿੰਨਾ ਧਨ ਗਵਾਇਆ ਜਾ ਰਿਹਾ ਹੈ। ਸਾਡੀਆਂ ਸਾਧ ਸੰਗਤ ਜੀ ਜੋ ਮੁੱਖ ਲੋੜਾਂ ਹਨ, ਰੋਟੀ, ਕੱਪੜਾ ਅਤੇ ਮਕਾਨ, ਇਹਨਾਂ ਦੇ ਵੱਲ ਸਾਡਾ ਧਿਆਨ ਘੱਟ ਜਾਵੇਗਾ, ਪਰ ਫਾਲਤੂ ਦੀਆਂ ਬਾਹਰਲੀਆਂ ਚੀਜ਼ਾਂ ਦੇ ਉੱਪਰ ਸਾਧ ਸੰਗਤ ਜੀ ਅਸੀਂ ਬਹੁਤ ਹੀ ਵਿਅਰਥ ਆਪਣਾ ਜੋ ਧਨ ਹੈ ਉਸ ਨੂੰ ਗਵਾਵਾਂਗੇ, ਜਿਸ ਦਾ ਸਾਨੂੰ ਹਰਜਾਨਾ ਸਾਧ ਸੰਗਤ ਜੀ ਭੁਗਤਣਾ ਪਵੇਗਾ। ਇੱਕ ਦੂਜੇ ਵੱਲ ਵੇਖਾ ਵੇਖੀ ਅਸੀਂ ਪੈਸੇ ਕਿੱਦਾਂ ਬਰਬਾਦ ਕਰ ਰਹੇ ਹਾਂ, ਪਰ ਧਰਮ ਦੇ ਕਰਮ ਵਾਸਤੇ ਸਾਡੇ ਜੇਬਾਂ ਸਾਧ ਸੰਗਤ ਜੀ ਖਾਲੀ ਹੀ ਹੁੰਦੀਆਂ ਹਨ ਅਤੇ ਕੰਮ ਦੀ ਗੱਲ ਕੋਈ ਵੀ ਨਹੀਂ ਕਰੇਗਾ। ਕੋਈ ਵੀ ਸਾਧ ਸੰਗਤ ਜੀ ਕੰਮ ਕਰਕੇ ਰਾਜੀ ਨਹੀਂ ਹੋਏਗਾ। ਗੁਰੂ ਮਹਾਰਾਜ ਜੀ ਦੇ ਫਰਮਾਨ ਹਨ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਤਰਨ ਰਾਜ ਛੰਦ ਵਰਨ ਹੈ ਅਬਰਨ ਕੋ। ਲੋਕਾਂ ਵਾਸਤੇ ਅਵਰਨ ਹੀ ਵਰਨ ਹੋਵੇਗਾ। ਜਿਵੇਂ ਸਾਧ ਸੰਗਤ ਜੀ ਧਰਮ ਅਧਰਮ ਹੋਵੇਗਾ ਤੇ ਅਧਰਮ ਧਰਮ ਹੋਵੇਗਾ, ਇਸ ਤਰ੍ਹਾਂ ਹੀ ਵਰਨ ਵਰਨ ਹੋਵੇਗਾ ਤੇ ਜੋ ਵਰਨ ਹੈ ਉਹ ਅਵਰਨ ਹੋ ਜਾਵੇਗਾ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਛਾਡ ਹਰ ਸ਼ਰਨ ਕੋ, ਹਰ ਦੀ ਸ਼ਰਨ, ਉਸ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਨੂੰ ਛੱਡ ਦੇਣਗੇ, ਉਸ ਪਰਮਾਤਮਾ ਵਾਹਿਗੁਰੂ ਦਾ ਆਸਰਾ ਲੈਣਾ ਛੱਡ ਦੇਣਗੇ, ਪਖੰਡੀਆਂ ਦੇ ਚਰਨਾਂ ਦੇ ਵਿੱਚ ਜਾ ਕੇ ਡਿੱਗਣਗੇ ਤੇ ਪਰਮਾਤਮਾ ਨੂੰ ਭੁੱਲ ਜਾਣਗੇ।
ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਛਾੜ ਸੁਭ ਸਾਜ ਕੋ, ਸਾਰੇ ਚੰਗੀ ਸਾਜ ਸੱਜਾ ਨੂੰ ਛੱਡ ਦੇਣਗੇ, ਚੰਗੇ ਕਰਮਾਂ ਨੂੰ, ਚੰਗੇ ਪਹਿਰਾਵੇ ਨੂੰ। ਸਾਧ ਸੰਗਤ ਜੀ, ਜੋ ਸਾਫ਼ ਸੁਥਰੀ ਚੀਜ਼ ਹੈ ਉਹ ਸਭ ਛੱਡ ਦੇਣਗੇ ਅਤੇ ਗੰਦ ਵਿੱਚ ਪੈ ਜਾਣਗੇ, ਗਲਤਾਨ ਹੋ ਜਾਣਗੇ, ਪਾਪਾਂ ਦੇ ਭਾਗੀਦਾਰ ਬਣ ਜਾਣਗੇ, ਚੰਗੇ ਕੰਮਾਂ ਨੂੰ ਛੱਡ ਦੇਣਗੇ। ਲਾਗ ਹੈ ਅਕਾਜ ਕੋ, ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਲਾਗ ਹੈ ਅਕਾਜ ਕੋ, ਮਾੜੇ ਕਰਮਾਂ ਵਿੱਚ ਲੱਗ ਜਾਣਗੇ, ਗਲਤ ਕਰਮਾਂ ਦੇ ਵਿੱਚ ਪੈ ਜਾਣਗੇ, ਗਲਤ ਧੰਦਿਆਂ ਦੇ ਵਿੱਚ ਸਾਧ ਸੰਗਤ ਜੀ ਪੈ ਜਾਣਗੇ। ਜਿੰਨਾ ਵੀ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਆਪ ਸਭ ਸੰਗਤ ਨੇ ਸਰਵਣ ਕੀਤਾ ਹੈ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਧ ਸੰਗਤ ਜੀ, ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਕੇ ਰੱਖਣਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣਾ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।